ਦਰਿਆ ਵਿੱਚ Haryana ਪਾਸੋਂ ਛੱਡਿਆ ਗਿਆ ਵੱਡਾ ਪਾਣੀ ਹੁਣ Punjab ਦੇ ਕਈ ਇਲਾਕਿਆਂ ਵੱਲ ਵਗਦਾ ਆ ਰਿਹਾ ਹੈ। ਦਰਿਆ ਦੇ ਨੇੜਲੇ ਪਿੰਡਾਂ ਲਈ ਇਹ ਖਤਰਾ ਹਰ ਮਿੰਟ ਵੱਧ ਰਿਹਾ ਹੈ। ਦੱਸ ਦਈਏ ਕਿ ਸਾਡੇ ਰਿਪੋਰਟਾਂ ਮੁਤਾਬਕ ਕਈ ਖੇਤਾਂ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ ਅਤੇ ਲੋਕ ਆਪਣੇ ਪਰਿਵਾਰਾਂ ਅਤੇ ਪਸ਼ੂਆਂ ਨੂੰ ਸੁਰੱਖਿਅਤ ਥਾਵਾਂ ਵੱਲ ਲੈ ਕੇ ਜਾ ਰਹੇ ਹਨ। ਹਾਲਾਂਕਿ ਪ੍ਰਸ਼ਾਸਨ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਲੋਕ ਤੁਰੰਤ ਦਰਿਆ ਦੇ ਕੰਢੇ ਵਾਲੇ ਇਲਾਕਿਆਂ ਨੂੰ ਖਾਲੀ ਕਰ ਦੇਣ। ਦਰਸ਼ਕੋ, ਇਹ ਸਿਰਫ ਇੱਕ ਕੁਦਰਤੀ ਆਫਤ ਨਹੀਂ, ਇਹ ਸਾਡੀ ਜ਼ਿੰਦਗੀ ਦੀ ਵੱਡੀ ਪਰਖ ਵੀ ਹੈ। ਸਰਕਾਰ ਅਤੇ ਬਚਾਅ ਟੀਮਾਂ ਨੇ ਐਮਰਜੈਂਸੀ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਹਨ, ਪਰ ਸਥਿਤੀ ਅਜੇ ਵੀ ਕਾਬੂ ਤੋਂ ਬਾਹਰ ਨਜ਼ਰ ਆ ਰਹੀ ਹੈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਕੋਈ ਵੀ ਬੇਪਰਵਾਹੀ ਨਾ ਕਰੋ, ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਓ। Chamba ਦਰਿਆ ਦਾ ਪਾਣੀ ਤੇਜ਼ੀ ਨਾਲ Punjab ਵਿੱਚ ਵੱਧ ਰਿਹਾ ਹੈ, ਇਸ ਲਈ ਸਾਵਧਾਨ ਰਹੋ ਅਤੇ ਸੁਰੱਖਿਅਤ ਰਹੋ। Chamba ਦਰਿਆ ਵਿੱਚ Haryana ਪਾਸੋਂ ਛੱਡਿਆ ਗਿਆ ਵੱਡਾ ਪਾਣੀ ਹੁਣ Punjab ਦੇ ਕਈ ਇਲਾਕਿਆਂ ਵੱਲ ਵਗਦਾ ਆ ਰਿਹਾ ਹੈ। ਦਰਿਆ ਦੇ ਨੇੜਲੇ ਪਿੰਡਾਂ ਲਈ ਇਹ ਖਤਰਾ ਹਰ ਮਿੰਟ ਵੱਧ ਰਿਹਾ ਹੈ। ਦੱਸ ਦਈਏ ਕਿ ਸਾਡੇ ਰਿਪੋਰਟਾਂ ਮੁਤਾਬਕ ਕਈ ਖੇਤਾਂ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ ਅਤੇ ਲੋਕ ਆਪਣੇ ਪਰਿਵਾਰਾਂ ਅਤੇ ਪਸ਼ੂਆਂ ਨੂੰ ਸੁਰੱਖਿਅਤ ਥਾਵਾਂ ਵੱਲ ਲੈ ਕੇ ਜਾ ਰਹੇ ਹਨ। ਹਾਲਾਂਕਿ ਪ੍ਰਸ਼ਾਸਨ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਲੋਕ ਤੁਰੰਤ ਦਰਿਆ ਦੇ ਕੰਢੇ ਵਾਲੇ ਇਲਾਕਿਆਂ ਨੂੰ ਖਾਲੀ।